ਇੱਕ ਮੋਹਾਲੀ ਦਾ ਪਿੰਡ ਹੈ ਮੁੱਦੋ ਸੰਗਤੀਆਂ, ਉੱਥੇ ਇੱਕ ਬੋਰਡ ਲਾ ਦਿੱਤਾ ਗਿਆ ਕਿ ਪ੍ਰਵਾਸੀ ਮਜ਼ਦੂਰ ਇਸ ਪਿੰਡ ਨੂੰ ਛੱਡ ਜਾਣ। ਇਹ ਮਾਮਲਾ ਇੰਨਾ ਭਖਿਆ ਕਿ ਮਾਮਲਾ ਹਾਈ ਕੋਰਟ ਤੱਕ ਪਹੁੰਚਦਾ ਹੈ। ਜੰਡਪੁਰ ਦੇ ਲੋਕਾਂ ਨੂੰ ਸਮੱਸਿਆ ਇਹ ਆਈ ਕਿ ਉਹਨਾਂ ਦਾ ਇਹ ਮੰਨਣਾ ਸੀ ਕਿ ਇਹ ਲੋਕਾਂ ਦੇ ਵੱਲੋਂ ਇੱਥੋਂ ਦਾ ਡਿਸਪਲਿਨ ਭੰਗ ਕੀਤਾ ਜਾਂਦਾ ਹੈ। ਕਿਹੜੇ-ਕਿਹੜੇ ਕਾਰਨਾਂ ਕਰਕੇ ਡਿਸਪਲਿਨ ਭੰਗ ਕੀਤਾ ਜਾਂਦਾ ਹੈ, ਆਹ ਬੋਰਡ ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ। ਕਿਰਾਏਦਾਰ ਅਤੇ ਪਿੰਡ ਵਾਲਿਆਂ ਵੱਲੋਂ ਜਨਤਕ ਥਾਵਾਂ ਤੇ ਪਾਨ, ਗੁਟਕਾ, ਬੀੜੀ ਆਦਿ ਜਿਹੜਾ ਹੈ ਉਹ ਸੇਵਨ ਨਹੀਂ ਕਰਨ ਦਿੱਤਾ ਜਾਏਗਾ, ਇਹਦਾ ਵੀ ਕਾਨੂੰਨ ਹੈ। ਰਾਤ ਨੂੰ ਪਿੰਡ ਵਾਸੀ ਜਾਂ ਕਿਰਾਏਦਾਰ ਬਿਨਾਂ ਕੰਮ ਤੋਂ ਪਿੰਡ ਦੀਆਂ ਗਲੀਆਂ ਆਦਿ ਵਿੱਚ ਨਹੀਂ ਘੁੰਮਣਗੇ, ਉਲੰਘਣਾ ਕਰਨ ਤੇ ਉਸ ਨੂੰ ਵਾਜਬ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੇਕਰ ਕੋਈ ਵੀ ਕਿਰਾਏਦਾਰ ਬਿਨਾਂ ਵੈਰੀਫਿਕੇਸ਼ਨ ਤੇ ਰਹਿੰਦੇ ਹੋਏ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਕਰਦਾ ਪਾਇਆ ਗਿਆ ਤਾਂ ਉਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਤੇ ਕਿਰਾਏਦਾਰ ਦੀ ਹੋਏਗੀ।
ਜੋ ਕਿਰਾਏਦਾਰ ਹੈ ਨਾ ਜੀ, ਸਵੇਰੇ ਸਵੇਰੇ ਛੇ ਵਜੇ ਜਦੋਂ ਲੇਡੀਜ਼ ਨੇ ਗੁਰਦੁਆਰਾ ਸਾਹਿਬ ਆਉਣਾ ਹੁੰਦਾ ਏ, ਉਹ ਅੰਡਰਵੀਅਰ, ਕੱਲੀ ਅੰਡਰਵੀਅਰ ਪਾ ਕੇ ਜੀ ਗਲੀ ਦੇ ਵਿੱਚ ਗੇੜੇ ਦੇਣ ਲੱਗ ਜਾਂਦੇ।
ਮੇਰੀ ਕੋਠੀ ਬਣ ਰਹੀ ਹੈ ਜੀ, ਫਿਟਿੰਗ ਬਿਜਲੀ ਦੀ ਫਿਟਿੰਗ ਕਰੀ ਵੀ ਜੀ, ਕੁਛ ਬਿਜਲੀ ਦੇ ਰੋਲ ਤਾਰਾਂ ਦੇ ਨੀਚੇ ਰੱਖੇ ਹੋਏ ਸੀਗੇ, ਦਸ ਪੰਦਰਾਂ ਰੋਲ ਵੀ ਚੱਕ ਲੈ ਗਏ। ਹਾਲਾਂਕਿ ਜਿਹੜੀ ਫਿਟਿੰਗ ਕਰੀ ਵਿੱਚੋਂ ਤਾਰਾਂ ਵੀ ਖਿੱਚ ਕੇ ਲੈ ਗਏ ਜੀ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪਿਛਲੇ ਦਿਨੀ ਇੱਕ ਖਬਰ ਨੇ ਕਾਫੀ ਤਹਿਲਕਾ ਮਚਾਇਆ। ਤਹਿਲਕਾ ਇਸ ਕਰਕੇ ਕਿ ਇੱਕ ਮੋਹਾਲੀ ਦਾ ਪਿੰਡ ਹੈ ਮੁੱਦੋ ਸੰਗਤੀਆਂ, ਉੱਥੇ ਇੱਕ ਬੋਰਡ ਲਾ ਦਿੱਤਾ ਗਿਆ ਕਿ ਪ੍ਰਵਾਸੀ ਮਜ਼ਦੂਰ ਇਸ ਪਿੰਡ ਨੂੰ ਛੱਡ ਜਾਣ। ਅਨਾਉਂਸਮੈਂਟ ਬਕਾਇਦਾ ਤੌਰ ਤੇ ਕੀਤੀ ਗਈ। ਤਾਂ ਇਹ ਮਾਮਲਾ ਇੰਨਾ ਭਖਿਆ ਕਿ ਮਾਮਲਾ ਹਾਈ ਕੋਰਟ ਤੱਕ ਪਹੁੰਚਦਾ ਹੈ। ਹਾਈ ਕੋਰਟ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਜਾਰੀ ਕਰਕੇ ਪੁੱਛਦਾ ਹੈ ਕਿ ਇਹ ਸਭ ਕੀ ਹੈ, ਇਹ ਅਧਿਕਾਰ ਕਿਸ ਨੇ ਦੇ ਦਿੱਤੇ ਕਿ ਸੰਵਿਧਾਨ ਦੇ ਵਿੱਚ ਦਰਜ ਉਹਨਾਂ ਮੱਦਾਂ ਨੂੰ ਕਿਵੇਂ ਕੋਈ ਤੋੜ ਸਕਦਾ। ਉਸ ਮਸਲੇ ਤੋਂ ਬਾਅਦ ਇੱਕ ਮਸਲਾ ਆਉਂਦਾ ਹੈ ਪਿੰਡ ਜੰਡਪੁਰ ਦਾ। ਜੰਡਪੁਰ ਦੇ ਵਿੱਚ ਵੀ ਕੁਝ ਪੋਸਟਰ ਲਾਏ ਜਾਂਦੇ ਆ। ਪੋਸਟਰਾਂ ਦੇ ਵਿੱਚ ਕੁਝ ਮਤੇ ਕਹਿ ਲਓ ਜਾਂ ਆਪਸੀ ਸਹਿਮਤੀ ਕਹਿ ਲਓ ਪਿੰਡ ਵਾਲਿਆਂ ਦੀ, ਕਿਉਂਕਿ ਇਹ ਪਿੰਡ ਜਿਹੜੇ ਆ ਇਹ ਮੋਹਾਲੀ ਖਰੜ ਦੇ ਨੇੜੇ ਹੋਣ ਕਰਕੇ, ਕਿਉਂਕਿ ਖਰੜ ਤੇ ਮੋਹਾਲੀ ਬਹੁਤ ਡਿਵੈਲਪ ਸ਼ਹਿਰ ਹੈ, ਉੱਥੇ ਪ੍ਰਵਾਸੀਆਂ ਨੇ ਵੀ ਆਉਣਾ, ਉੱਥੋਂ ਬਾਹਰੋਂ ਹੋਰ ਵੀ ਬਹੁਤ ਸਾਰੇ ਲੋਕ ਆਪਣੇ ਰੁਜ਼ਗਾਰ ਦੇ ਲਈ ਆਉਂਦੇ ਆ, ਕੋਈ ਬਿਜ਼ਨਸ ਦੇ ਲਈ ਆਉਂਦਾ, ਕੋਈ ਮਜ਼ਦੂਰੀ ਦੇ ਲਈ ਆਉਂਦਾ। ਤਾਂ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰਹਿਣਾ ਪੈਂਦਾ ਔਰ ਜੇਕਰ ਉਹ ਦੂਜੇ ਇੱਕ ਕਲਚਰ ਦੂਜੇ ਕਲਚਰ ਦੇ ਵਿੱਚ ਜਾਏਗਾ ਤਾਂ ਕੁਝ ਤਾਂ ਸਮੱਸਿਆ ਪੈਦਾ ਹੋਏਗੀ। ਜੰਡਪੁਰ ਦੇ ਲੋਕਾਂ ਨੂੰ ਸਮੱਸਿਆ ਇਹ ਆਈ ਕਿ ਉਹਨਾਂ ਦਾ ਇਹ ਮੰਨਣਾ ਸੀ ਕਿ ਇਹ ਲੋਕਾਂ ਦੇ ਵੱਲੋਂ ਇੱਥੋਂ ਦਾ ਡਿਸਿਪਲਨ ਭੰਗ ਕੀਤਾ ਜਾਂਦਾ। ਕਿਹੜੇ-ਕਿਹੜੇ ਕਾਰਨਾਂ ਕਰਕੇ ਡਿਸਿਪਲਨ ਭੰਗ ਕੀਤਾ ਜਾਂਦਾ ਹੈ, ਆਹ ਬੋਰਡ ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ। ਪੂਰੇ ਪਿੰਡ ਦੇ ਵਿੱਚ ਬੋਰਡ ਲਾ ਦਿੱਤੇ ਗਏ ਕਿ ਗਿਆਰਾਂ ਮਤੇ ਪਾਸ ਕੀਤੇ ਗਏ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਹੈ ਕਿ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਸਭ ਤੋਂ ਜ਼ਰੂਰੀ ਹੈ, ਜਿਹੜੀ ਕਿ ਕਾਨੂੰਨੀ ਤੌਰ ਤੇ ਲਾਜ਼ਮੀ ਹੈ। ਕਿਸੇ ਵੀ ਸ਼ਹਿਰ 'ਚ ਤੁਸੀਂ ਰਹਿਣ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਵੈਰੀਫਿਕੇਸ਼ਨ ਕਰਵਾ ਕੇ ਫੇਰ ਹੀ ਤੁਹਾਨੂੰ ਕੋਈ ਫਲੈਟ ਜਾਂ ਕਮਰਾ ਜਾਂ ਕੋਠੀ ਕਿਰਾਏ ਤੇ ਮਿਲਦੀ ਹੈ। ਪਰ ਇਸ ਪਿੰਡ ਦੇ ਵਿੱਚ ਸ਼ਾਇਦ ਕਿਰਾਏਦਾਰਾਂ ਵੱਲੋਂ ਅਜਿਹਾ ਨਹੀਂ ਕੀਤਾ ਜਾਂਦਾ ਹੋਏਗਾ, ਜਿਸ ਕਰਕੇ ਇਤਰਾਜ਼ ਹੋਇਆ। ਕਿਰਾਏਦਾਰ ਅਤੇ ਪਿੰਡ ਵਾਲਿਆਂ ਵੱਲੋਂ ਜਨਤਕ ਥਾਵਾਂ ਤੇ ਪਾਨ, ਗੁਟਕਾ, ਬੀੜੀ ਆਦਿ ਜਿਹੜਾ ਹੈ ਉਹ ਸੇਵਨ ਨਹੀਂ ਕਰਨ ਦਿੱਤਾ ਜਾਏਗਾ, ਇਹਦਾ ਵੀ ਕਾਨੂੰਨ ਹੈ। ਪਰ ਇੱਥੇ ਇਹ ਚੀਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ ਹੋਣਗੀਆਂ, ਇਸੇ ਕਰਕੇ ਹੀ ਜੰਡਪੁਰ ਦੇ ਲੋਕਾਂ ਦੇ ਵੱਲੋਂ ਇਹ ਬੋਰਡ ਬਣਾਉਣੇ ਪਏ। ਜਿਸ ਥਾਂ ਤੇ ਕਿਰਾਏਦਾਰ ਰਹਿੰਦੇ ਆ ਉਸ ਥਾਂ ਤੇ ਕੂੜੇਦਾਨ ਰੱਖਣ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਏਗੀ। ਰਾਤ ਨੂੰ ਪਿੰਡ ਵਾਸੀ ਜਾਂ ਕਿਰਾਏਦਾਰ ਬਿਨਾਂ ਕੰਮ ਤੋਂ ਪਿੰਡ ਦੀਆਂ ਗਲੀਆਂ ਆਦਿ ਵਿੱਚ ਨਹੀਂ ਘੁੰਮਣਗੇ। ਉਲੰਘਣਾ ਕਰਨ ਤੇ ਉਸ ਨੂੰ ਵਾਜਬ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਰਾਏਦਾਰ ਪਿੰਡ ਵਿੱਚ ਅੰਡਰਵੀਅਰ ਬਨੈਣ ਪਾ ਕੇ ਨਹੀਂ ਘੁੰਮੇਗਾ। ਇਹ ਤਾਂ ਬਿਲਕੁਲ ਹੀ ਕਲਚਰ ਤੋਂ ਬਾਹਰ ਦੀ ਗੱਲ ਹੈ ਕਿ ਕੋਈ ਅੰਡਰਵੀਅਰ ਪਾ ਕੇ ਪਿੰਡ ਦੇ ਵਿੱਚ ਜਾਂ ਕਿਸੇ ਵੀ ਰਿਹਾਇਸ਼ੀ ਥਾਂ ਤੇ ਕਿਵੇਂ ਜਾ ਸਕਦਾ। ਨਾਬਾਲਗ ਬੱਚੇ ਬਿਨਾਂ ਕਾਗਜ਼ ਜਾਂ ਨੰਬਰ ਪਲੇਟ ਤੋਂ ਵਾਹਨ ਨਹੀਂ ਚਲਾਉਣਗੇ। ਕਿਰਾਏਦਾਰ ਲਈ ਪਾਣੀ ਦੇ ਕਮਰਸ਼ੀਅਲ ਕਨੈਕਸ਼ਨ ਹੋਣਾ ਲਾਜ਼ਮੀ ਹੈ। ਇਹ ਵੀ ਇੱਕ ਸਮੱਸਿਆ ਹੋਣੀ ਹੈ ਬਹੁਤ ਵੱਡੀ ਕਿ ਜਦੋਂ ਪਾਣੀ ਪਿੱਛੋਂ ਆਉਂਦਾ ਹੈ ਤਾਂ ਕੁਝ ਲੋਕ ਆਪਣੇ ਵਾਸਤੇ ਜ਼ਿਆਦਾ ਵਰਤਦੇ ਹੋਣਗੇ, ਅਗਲੇ ਘਰਾਂ ਨੂੰ ਪਾਣੀ ਨਹੀਂ ਜਾਂਦਾ ਹੋਏਗਾ। ਖੈਰ, ਪਿੰਡ ਵਾਲਿਆਂ ਤੋਂ ਜਾਣਾਂਗੇ। ਜੇਕਰ ਕੋਈ ਵੀ ਕਿਰਾਏਦਾਰ ਬਿਨਾਂ ਵੈਰੀਫਿਕੇਸ਼ਨ ਤੇ ਰਹਿੰਦੇ ਹੋਏ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਕਰਦਾ ਪਾਇਆ ਗਿਆ ਤਾਂ ਉਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਤੇ ਕਿਰਾਏਦਾਰ ਦੀ ਹੋਏਗੀ। ਪਿੰਡ ਵਿੱਚ ਕੋਈ ਵਿਅਕਤੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਵੇਚਦਾ ਪਾਇਆ ਗਿਆ ਤਾਂ ਕਾਨੂੰਨੀ ਕਾਰਵਾਈ ਹੋਏਗੀ। ਕਿਰਾਏਦਾਰਾਂ ਦੇ ਵਾਹਨਾਂ ਦੀ ਪਾਰਕਿੰਗ ਮਕਾਨ ਦੀ ਹੱਦ ਦੇ ਅੰਦਰ ਲਾਜ਼ਮੀ ਹੈ, ਨਾ ਕਿ ਗਲੀਆਂ ਵਿੱਚ। ਕਿਰਾਏਦਾਰ ਦਾ ਵਾਹਨ ਗਲੀ ਜਾਂ ਸੜਕ ਉੱਪਰ ਨਹੀਂ ਖੜਾ ਹੋਣਾ ਚਾਹੀਦਾ। ਔਰ ਲਾਸਟ ਬਹੁਤ ਜ਼ਿਆਦਾ ਜ਼ਰੂਰੀ ਕਿ ਬੱਚਾ ਜੰਮਣ ਅਤੇ ਵਿਆਹ ਦੀ ਵਧਾਈ ਖੁਸਰਿਆਂ ਨੂੰ ਇੱਕੀ ਸੌ ਰੁਪਇਆ ਦਿੱਤਾ ਜਾਵੇ, ਜਿੱਥੇ ਦਸ ਦਸ, ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਹੈ। ਜਾਣੀ ਇਹ ਬੋਰਡ ਲਾਉਣ ਦੀ ਸਮੱਸਿਆ ਕਿਉਂ ਆਈ, ਕਿਉਂ ਇਹ ਸਾਰਾ ਕੁਝ ਲਿਖਣਾ ਪਿਆ? ਜਿਹੜੀਆਂ ਚੀਜ਼ਾਂ ਹਰ ਇੱਕ ਵਿਅਕਤੀ ਨੂੰ ਅ, ਅਪਣਾਉਣੀਆਂ ਚਾਹੀਦੀਆਂ, ਅਠਾਰਾਂ ਸਾਲ ਤੋਂ ਘੱਟ ਨਹੀਂ ਵਾਹਨ ਚਲਾਉਣਾ ਚਾਹੀਦਾ ਜਾਂ ਫਿਰ ਬ- ਬਨੈਣ ਪਾ ਕੇ ਨਹੀਂ ਚੱਲਣਾ ਚਾਹੀਦਾ, ਤਾਂ ਇਹ ਲਾਉਣ ਦੀ ਜ਼ਰੂਰਤ ਕਿਉਂ ਪਈ ਹੈ? ਪਿੰਡ ਦੇ ਲੋਕ ਸਾਡੇ ਨਾਲ ਹੈ, ਸਾਰਾ ਕੁਝ ਸਮਝਾਂਗੇ ਡਿਟੇਲ 'ਚ ਕਿ ਅਜਿਹਾ ਕਰਨ ਦੀ ਜ਼ਰੂਰਤ ਕੀ ਪਈ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਸਰ, ਮੇਰਾ ਨਾਮ ਗੋਬਿੰਦਰ ਸਿੰਘ ਚੀਮਾ ਜੀ।
ਜੀ
ਸਰ, ਮੈਂ ਇੱਥੋਂ ਤੋਂ ਮਿਊਨਸੀਪਲ ਕਾਉਂਸਲਰ ਚਾਰ ਨੰਬਰ ਵਾਰਡ ਪਿੰਡ ਜੰਡਪੁਰ ਤੋਂ ਜੀ।
ਜੀ। ਚੀਮਾ ਸਾਹਿਬ, ਇਹ ਬੋਰਡ ਲਾਉਣ ਦੀ ਲੋੜ ਕਿਉਂ ਪੈ ਗਈ? ਇਹ ਉਹੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀ ਫੋਲੋ ਕਰਦੇ ਹੋ, ਅਸੀਂ ਵੀ ਫੋਲੋ ਕਰਦੇ ਹਾਂ, ਹਰ ਜਿਹੜਾ ਜ਼ਿੰਮੇਵਾਰ ਨਾਗਰਿਕ ਆ ਉਹ ਇਹਨਾਂ ਚੀਜ਼ਾਂ ਨੂੰ ਫੋਲੋ ਕਰਦਾ। ਇਹ ਪਿੰਡ ਦੇ ਵਿੱਚ ਇਹ ਚੀਜ਼ਾਂ ਕਿਉਂ ਲਾਉਣੀਆਂ ਪੈ ਗਈਆਂ?
ਦਰਅਸਲ ਨਾ ਜੀ, ਜਿਹੜੇ ਕਿਰਾਏਦਾਰ ਹੁੰਦੇ ਆ ਜੀ, ਉਹ ਮਹੀਨਾ ਦੋ ਮਹੀਨੇ ਬਾਅਦ ਚੇਂਜ ਹੁੰਦੇ ਰਹਿੰਦੇ ਆ, ਤੋਂ ਉਹਨਾਂ ਨੂੰ ਹਰੇਕ ਵਾਰ ਅਸੀਂ ਸਮਝਾਉਂਦੇ ਤਾਂ ਚੰਗਾ ਨਹੀਂ ਲੱਗਦਾ ਜੀ। ਹੁਣ ਕੀ ਕਿਹਨੂੰ ਸਮਝਾਈ ਜਾਈਏ? ਇਸ ਕਰਕੇ ਅਸੀਂ ਬੋਰਡ ਹੀ ਲਾ ਦਿੱਤਾ ਵੀ ਭਾਈ ਤੁਸੀਂ ਰਹਿਣਾ ਹੈ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਤਰੀਕੇ ਨਾਲ ਸਿਸਟਮ ਦੇ ਵਿੱਚ ਰਹੋ।
ਹੂੰ ਅੱਛਾ, ਇੱਥੇ ਜ਼ਿਆਦਾਤਰ ਕਿਰਾਏਦਾਰ ਕਿਹੜੇ ਨੇ? ਪੰਜਾਬੀ ਕਿਰਾਏਦਾਰ ਨੇ, ਪ੍ਰਵਾਸੀ ਕਿਰਾਏਦਾਰ ਨੇ, ਕੌਣ ਜ਼ਿਆਦਾਤਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਮਤਲਬ ਅ, ਕਿਰਾਏ ਦੇ ਮਕਾਨਾਂ ਤੇ ਰਹਿੰਦੇ ਹੋਣ?
ਸਰ, ਇੱਥੇ ਜ਼ਿਆਦਾਤਰ ਪ੍ਰਵਾਸੀ ਹੈ, ਮਜ਼ਦੂਰ ਆਪਣਾ ਯੂਪੀ ਬਿਹਾਰ ਤੋਂ ਲਾ ਲਓ ਅਤੇ ਪੰਜਾਬ ਤੋਂ ਵੀ ਕਾਫੀ, ਜੋ ਬਠਿੰਡੇ ਸਾਈਡ ਤੋਂ, ਤਰਨਤਾਰਨ ਸਾਈਡ ਤੋਂ ਆ ਕੇ ਇੱਥੇ ਜੋਬ ਕਰਦੇ ਆ, ਉਹ ਇੱਥੇ ਆ ਕੇ ਕਮਰਾ ਲੈ ਕੇ ਆਪਣਾ ਰਹਿੰਦੇ ਆ। ਸਾਰੇ ਮਤਲਬ ਸਾਰੇ ਪਾਸੇ ਤੋਂ ਉਰੇ ਆ ਕੇ ਰਹਿੰਦੇ ਜੀ। ਹਾਂਜੀ।
ਅੱਛਾ, ਅ, ਖਾਸ ਦਿੱਕਤਾਂ ਕੀ ਹੈ? ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੋਈ ਤੁਸੀਂ ਲਿਖਤਾ ਕਿ ਅੰਡਰਵੀਅਰ ਪਾ ਕੇ ਬਾਹਰ ਨਾ ਆਵੇ, ਅੰਡਰਵੀਅਰ ਪਾ ਕੇ ਤਾਂ ਕੋਈ ਵੀ ਮਤਲਬ ਸਮਝਦਾਰ ਇਨਸਾਨ ਨਹੀਂ ਆਏਗਾ। ਉਹ ਇਹ ਇਹ ਸਾਰਾ ਕੁਝ ਕਿਉਂ ਲਿਖਣਾ ਪਿਆ? ਕੌਣ ਫੋਲੋ ਕਰ ਰਿਹਾ ਇਹ ਸਾਰੀਆਂ ਚੀਜ਼ਾਂ?
ਸਰ, ਕਈ ਜੋ ਕਿਰਾਏਦਾਰ ਹੈ ਨਾ ਜੀ, ਸਵੇਰੇ ਸਵੇਰੇ ਛੇ ਵਜੇ ਜਦੋਂ ਲੇਡੀਜ਼ ਨੇ ਗੁਰਦੁਆਰਾ ਸਾਹਿਬ ਆਉਣਾ ਹੁੰਦਾ ਏ, ਉਹ ਅੰਡਰਵੀਅਰ, ਕੱਲੀ ਅੰਡਰਵੀਅਰ ਪਾ ਕੇ ਜੀ ਗਲੀ ਦੇ ਵਿੱਚ ਗੇੜੇ ਦੇਣ ਲੱਗ ਜਾਂਦੇ ਜਾਂ ਮੂੰਹ ਦੇ ਵਿੱਚ ਦਾਤਣ ਫਸਾ ਕੇ ਉਹ ਦਾਤਣ ਵਗੈਰਾ ਜਾਂ ਬੁਰਸ਼ ਵਗੈਰਾ ਕਰਨ ਲੱਗ ਜਾਂਦੇ ਆ। ਸਰ, ਅਸੀਂ ਉਹਨਾਂ ਨੂੰ ਚਾਹੁੰਦੇ ਵੀ ਆਪਣੇ ਅੰਦਰ ਕਮਰੇ ਦੇ ਅੰਦਰ ਜਾਂ ਆਪਣੇ ਤੁਸੀਂ ਵਿਹੜੇ ਦੇ ਅੰਦਰ ਜੋ ਮਰਜ਼ੀ ਤੁਸੀਂ ਕਰ ਸਕਦੇ ਆ, ਲੇਕਿਨ ਤੁਸੀਂ ਇੱਦਾਂ ਨਹੀਂ ਵੀ ਤੁਸੀਂ ਇਕੱਲੀ ਅੰਡਰਵੀਅਰ ਪਾ ਕੇ ਘੁੰਮੋ, ਜਿਹਦੇ ਨਾਲ ਲੇਡੀਜ਼ ਨੂੰ ਕਾਫੀ ਉਹ ਮਤਲਬ ਬੈਡ ਫੀਲ ਕਰਦੇ ਆ। ਤਾਂ ਇਹ ਕਿਹਾ ਗਿਆ ਜੀ ਉਹਨਾਂ ਨੂੰ।
ਤੁਹਾਡੇ ਤੁਹਾਡੇ ਪਿੰਡ ਦੀ ਖਬਰ ਹੀ ਇੱਕ ਇੱਦਾਂ ਲੱਗੀ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਉਠਾਉਣ ਵਾਸਤੇ ਅਨਾਉਂਸਮੈਂਟ ਕੀਤੀ ਗਈ ਜਾਂ ਬੋਰਡ ਲਾ ਦਿੱਤੇ ਗਏ ਕਿ ਭਾਈ ਪਿੰਡ ਦੇ ਵਿੱਚ ਪ੍ਰਵਾਸੀ ਨੂੰ ਅਸੀਂ ਬਾਹਰ ਕੱਢਾਂਗੇ, ਕੁਝ ਅਜਿਹਾ ਵੀ ਹੈ ਤੁਹਾਡੇ ਵੱਲ?
ਸਰ, ਜਿਹੜੀ ਉਹ ਅਨਾਊਂਸਮੈਂਟ ਹੈ, ਕਈ ਚੈਨਲਾਂ ਪਰ ਮੈਂ ਵੀ ਸੁਣੀ ਹੈ ਜੀ, ਉਹ ਸਾਡੇ ਪਿੰਡ ਦੀ ਨਹੀਂ ਹੈ ਜੀ। ਉਹ ਕਈ ਚੈਨਲਾਂ ਨੇ ਕਿਸੇ ਹੋਰ ਪਾਸੇ ਦੀ ਅਨਾਊਂਸਮੈਂਟ ਚੱਕ ਕੇ ਸਾਡੀ ਨਾਲ ਜੋੜ ਦਿੱਤੀ ਗਈ ਹੈ। ਸਾਡੇ ਇੱਥੇ ਪਿੰਡ 'ਚ ਕੋਈ ਇਹੋ ਜਿਹੀ ਅਨਾਊਂਸਮੈਂਟ ਨਹੀਂ ਹੋਈ। ਅਸੀਂ ਨਾ ਹੀ ਇਹੋ ਜਿਹਾ ਕੋਈ ਅਸੀਂ ਗੱਲ ਪਹਿਲਾਂ ਬੋਰਡ 'ਚ ਵੀ ਨਹੀਂ ਲਿਖੀ ਵੀ ਸੀ ਜੀ ਅਤੇ ਹੁਣ ਵੀ ਨਹੀਂ ਲਿਖੀ ਵੀ ਵੀ ਹਾਂ ਪ੍ਰਵਾਸੀਆਂ ਨੂੰ ਅਸੀਂ ਕੱਢ ਰਹੇ ਹਾਂ। ਇਹੋ ਜਿਹਾ ਕੋਈ ਵੀ ਨਾ ਪਹਿਲਾਂ ਤਾਂ ਜੀ ਨਾ ਹੋਣਾ। ਔਰ ਰਹਿ ਰਹੇ ਜੀ ਆਰਾਮ 'ਤੇ ਰਹਿ ਰਹੇ, ਪੱਕੇ ਤੌਰ 'ਤੇ ਵੀ ਰਹਿ ਰਹੇ। ਸਾਡੇ ਉਰੇ ਕਈ ਮ- ਕਈ ਬੰਦੇ ਨੇ, ਪ੍ਰਵਾਸੀਆਂ ਨੇ ਆਪਣੀ ਜ਼ਮੀਨ, ਆਪਣੇ ਮਕਾਨ ਲੱਤੇ ਹੋਏ ਆ।
ਕੋਈ ਪ੍ਰੋਬਲਮ ਨਹੀਂ ਕਿਸੇ ਨੂੰ ਹੈ ਜੀ। ਸਿਰਫ ਅਸੀਂ ਸਾਡਾ ਮੋਟਿਵ ਕਿਸੇ ਨੂੰ ਪਰੇਸ਼ਾਨ ਕਰਨਾ, ਤੰਗ ਕਰਨਾ ਨਹੀਂ ਹੈ। ਸਾਡਾ ਮਕਸਦ ਪਿੰਡ ਦੇ ਵਿੱਚ ਸਾਫ਼ ਸਫਾਈ, ਪਿੰਡ ਦੇ ਵਿੱਚ ਬਿਮਾਰੀ ਤੋਂ ਮੁਕਤ, ਪਿੰਡ ਦੇ ਵਿੱਚ ਗੰਦਗੀ ਨਾ ਫੈਲੇ। ਜੋ ਧਾਰਮਿਕ ਸਥਾਨ ਸਾਡੇ ਹੈਗੇ ਆ, ਜੋ ਮੰਦਰ ਹੈ ਜਾਂ ਗੁਰਦੁਆਰਾ ਸਾਹਿਬ ਹੈ ਚਾਰ ਸਾਡੇ ਪਿੰਡ ਵੀ, ਉਹਨਾਂ ਦਾ ਜੋ ਬਾਹਰ ਜੋ ਗੁਟਕਾ ਖਾ ਕੇ ਥੁੱਕ ਜਾਂਦੇ ਆ, ਉਹਨਾਂ ਦੀ ਬੇਅਦਬੀ ਨਾ ਹੋਵੇ। ਸਾਡਾ ਆਹੀ ਮਕਸਦ ਹੈ, ਸਾਫ਼ ਸਫਾਈ। ਅਤੇ ਅਸੀਂ ਚਾਹੁੰਦੇ ਵੀ ਸਾਡਾ ਜਿਹੜਾ ਪਿੰਡ ਜੰਡਪੁਰ ਹੈ ਜੀ, ਆਹ ਸਾਡੇ ਏਰੀਏ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇੱਕ ਬਿਊਟੀਫੁੱਲ ਪਿੰਡ ਬਣ ਕੇ ਨਿਕਲੇ।
ਠੀਕ ਹੈ। ਅੱਛਾ ਖਾਲਸਾ ਜੀ, ਕਲਚਰ ਦੀ ਵੀ ਪ੍ਰੋਬਲਮ ਆਉਂਦੀ ਹੈ, ਜਿਵੇਂ ਪ੍ਰਵਾਸੀ ਬਾਈ ਹੋਰਾਂ ਨੇ ਦੱਸਿਆ ਕਿ ਬਾਰੀ ਵੱਡੀ ਗਿਣਤੀ ਦੇ ਵਿੱਚ ਹੈ, ਉਹਨਾਂ ਉਧਰੋਂ ਕਲਚਰ ਕੁਝ ਹੋਰ ਹੁੰਦਾ, ਇੱਧਰਲਾ ਕਲਚਰ ਕੁਝ ਹੋਰ, ਆਪਸ ਦੇ ਵਿੱਚ ਮਿਸਮੈਚ ਹੁੰਦੀਆਂ ਨੇ ਬਹੁਤ ਸਾਰੀਆਂ ਚੀਜ਼ਾਂ। ਤੁਹਾਨੂੰ ਲੱਗਦਾ ਕਿ ਇਸ ਕਰਕੇ ਵੀ ਇਹ ਸਮੱਸਿਆ ਆਉਂਦੀ ਹੈ ਕਿ ਇਦਾਂ ਦੇ ਬੋਰਡ ਲਾਉਣੇ ਪੈਂਦੇ ਆ, ਸਮਝਾਇਆਂ ਤੋਂ ਸਮਝਦਾ ਨਹੀਂ ਬੰਦਾ, ਜਾਂ ਕੁਛ ਇਦਾਂ ਦਾ ਕੋਈ ਦਿੱਕਤਾਂ ਆਈਆਂ ਇਹ ਤੋਂ ਪਹਿਲਾਂ?
ਇਹੀ ਪ੍ਰੋਬਲਮ ਆਉਂਦੀ, ਸਮਝਦੇ ਨਹੀਂ, ਸਮਝਾਈਦੇ ਸਮਝਾ ਲਈ ਬਥੇਰੇ ਸਮਝਾਉਂਦੇ ਆਪਾਂ ਇਹਨੂੰ, ਜੇ ਲੰਘਦੇ ਇੱਥੇ ਨੂੰ ਸਮਝਾਉਂਦੇ ਜੀ ਉਹਨੂੰ ਸਮਝਦੇ ਨਹੀਂ ਹੈਗੇ ਜੀ ਇਹ।
ਹੂੰ
ਤਾਂ ਕਰਕੇ ਸਾਨੂੰ ਇਹ ਚੱਕਣਾ ਪਿਆ ਜੀ ਕਦਮ, ਆਪਾਂ ਨੂੰ ਤਾਂ ਬੋਰਡ ਬਣਾਉਣਾ ਪਿਆ ਜੀ ਇਹ।
ਹੂੰ
ਬਾਕੀ ਸਾਨੂੰ ਕੋਈ ਪ੍ਰੋਬਲਮ ਨਹੀਂ ਤੇ ਰੱਖੋ ਰਹੋ, ਸਫਾਈ ਰੱਖੋ ਜੀ।
ਹਾਂ ਹਾਂ
ਜਿਵੇਂ ਫਿਰਦੇ ਆ ਬਨੈਨਾ ਪਾ ਲੀਆਂ, ਕੱਛੇ ਪਾ ਲਈ ਜਾਂਦੇ, ਇੱਦਾਂ ਹੀ ਫਿਰੀ ਜਾਂਦੇ ਜੀ ਇਹ।
ਹੂੰ
ਇਹਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਤੱਕ ਜੀ।
ਹੂੰ
ਸਾਡੀਆਂ ਧੀਆਂ ਭੈਣਾਂ ਉਹ ਮੱਥਾ ਟੇਕਣ ਵੀ ਆਉਂਦੇ ਗੁਰਦੁਆਰੇ 'ਚ, ਉਹ ਵੀ ਦੱਸਦੀਆਂ ਵੀ ਸਾਨੂੰ ਔਖਾ ਲੱਗਦਾ ਜਾਣਾ ਗੁਰੂ ਘਰ, ਸੰਨ ਸਵੇਰ ਆਉਂਦੇ ਨਾ ਜੀ।
ਹੂੰ ਕਿਸੇ ਨੂੰ ਵੀ ਔਖਾ ਲੱਗੇ।
ਹਾਂ ਜੀ ਹਾਂ, ਤੁਹਾਨੂੰ ਪਤਾ ਹੀ ਹੈ ਜੀ, ਇਹ ਚੰਗੀ ਗੱਲ ਨਹੀਂ ਹੈਗੀ।
ਹਾਂ
ਹੁਣ ਅਸੀਂ ਵੀ ਰਹਿੰਦੇ ਪਿੰਡ 'ਚ, ਅਸੀਂ ਪੂਰੇ ਕੱਪੜੇ ਪਾ ਕੇ ਰਹਿੰਦੇ ਜੀ ਅਸੀਂ, ਇਹ ਚੀਜ਼ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂ,
ਅੱਛਾ, ਨਸ਼ਾ ਨਸ਼ੇ ਦੀ ਇੱਕ ਮੱਦ ਪਾਈ ਹੈ ਵਿੱਚ ਤੁਸੀਂ ਕਿ ਨਸ਼ਾ ਵੇਚਦਾ ਕੋਈ ਫੜਿਆ ਗਿਆ, ਇਹ ਪਿੰਡ ਵਾਸੀਆਂ ਚੋਂ ਲੱਗਦਾ ਤੁਹਾਨੂੰ ਕੋਈ ਅਜਿਹਾ ਕੰਮ ਕਰਦਾ, ਜਾਂ ਕੋਈ ਜਿਹੜੇ ਕਿਰਾਏਦਾਰ ਰਹਿੰਦੇ ਆ ਉਹ ਵੀ ਕਿਰਾਏ ਤੇ ਬੈਠ ਕੇ ਕੋਈ ਇਦਾਂ ਦੀਆਂ ਗਲਤ ਹਰਕਤਾਂ ਕਰਦੇ
ਕਿਰਾਏਦਾਰ ਵੀ ਜਿਹੜੇ ਵਿੱਚ ਬਿਨਾਂ ਉਹਦੇ ਬੈਠੇ ਹੁੰਦੇ ਜੀ ਆਪਣਾ, ਜਿਹਨਾਂ ਦਾ ਪ੍ਰੂਫ ਨਹੀਂ ਕੋਈ ਹੈਗਾ ਜੀ, ਉਹ ਵੀ ਵਿੱਚ ਬਾਹਰ।
ਬਿਨਾਂ ਵੈਰੀਫਿਕੇਸ਼ਨ ਤੋਂ?
ਹਾਂ ਜੀ ਹਾਂ,
ਤੁਹਾਡੇ ਤੁਹਾਡੇ ਧਿਆਨ 'ਚ ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਪਤਾ ਨਹੀਂ ਕਿ ਉਹ ਕਿੱਥੋਂ ਆਏ ਨੇ, ਕੌਣ ਨੇ, ਕੀ ਕੰਮ ਕਰਦੇ ਆ?
ਹੋਣਗੇ ਜੀ ਪੰਜ ਪੰਜ ਸੱਤ ਪਰਸੈਂਟ ਤਾਂ ਹੋਣਗੇ ਜੀ ਵਿੱਚ, ਜ਼ਿਆਦਾ ਨਹੀਂ। ਜਿਹੜੇ ਬਿਨਾਂ ਇਹਦੇ ਰਹਿੰਦੇ ਹੋਣਗੇ ਜੀ ਵਿੱਚ, ਹੈ ਵੀ ਹੈ ਵਿੱਚ ਦੂਏ ਵੀ ਰਹਿੰਦੇ ਬਿਨਾਂ ਉਹ ਤੇ ਫਿਰ ਵੀ ਹੁੰਦੇ, ਉਹਨਾਂ ਆਪੇ ਭੱਜ ਜਾਣਾ ਜੀ, ਜੇ ਨਾ ਹੋਈ ਹੁੰਦੀ ਹੁਣ, ਜੇ ਨਾ ਕਰਾਈ ਭੱਜ ਜਾਣਾ ਜੀ ਉਹਨਾਂ ਆਪੇ।
ਹੂੰ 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 ਨਹੀਂ, ਮਕਾਨ ਮਾਲਕ ਨਾਲ ਪਹਿਲਾਂ ਤੁਸੀਂ ਅਪਰੋਚ ਕੀਤੀ ਕਿ ਅਜਿਹਾ ਨਹੀਂ ਕਰਨਾ ਚਾਹੀਦਾ?
ਹਾਂ ਜੀ,
ਕਿਉਂਕਿ ਜ਼ਾਹਿਰ ਜੀ ਗੱਲ ਹੈ ਕਿ ਜੇ ਤੁਸੀਂ ਬੋਰਡ ਲਾ ਰਹੇ ਹੋ ਤੇ ਜ਼ਿੰਮੇਵਾਰੀ ਹੈ, ਜ਼ਿੰਮੇਵਾਰ ਲੋਕਾਂ ਦੇ ਤੌਰ ਤੇ ਹੀ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ।
ਹੌਲੀ ਗੱਲ ਸਾਰਿਆਂ ਨਾਲ ਹੁੰਦੀ ਹੈ ਜੀ। ਉਹ ਰਹਿੰਦੇ ਨਾ ਹੁਣ ਕੋਈ ਇੱਕ ਮਹੀਨਾ ਲੱਗ ਲੰਘ ਜਾਂਦਾ, ਕੋਈ ਦੋ ਮਹੀਨੇ ਲੱਗ ਲੰਘ ਜਾਂਦਾ ਜੀ ਅਗਲਾ।
ਹੂੰ
ਜੇ ਇੱਕ ਦੇ ਬਣਾ ਤੇ ਦੂਆ ਆ ਜਾਂਦਾ ਜੀ, ਫਿਰ ਦੂਏ ਦਾ ਅਗਲਾ ਬਣਾਉਂਦਾ ਹੀ ਨਹੀਂ, ਕਈ ਵਾਰੀ ਇੱਦਾਂ ਹੀ ਲੰਘ ਜਾਂਦਾ ਟਾਈਮ, ਐ ਚੱਲਦਾ ਜੀ ਇੱਥੇ ਕੰਮ।
ਹੂੰ
ਹੁਣ ਉਹ ਪੁੱਛ ਗਿੱਛ ਨਹੀਂ ਕਰਦੇ ਮੁੜ ਕੇ, ਹੋਰ ਨਵਾਂ ਕਿਰਾਏਦਾਰ ਆ ਜਾਂਦਾ ਜੀ, ਫਿਰ ਉਹਦੀ ਘਰ ਆਉਂਦਾ ਹੀ ਨਹੀਂ ਅਗਲਾ, ਵੈਰੀਫਿਕੇਸ਼ਨ ਕਈ ਵਾਰੀ ਕਰਾਉਂਦਾ ਹੀ ਨਹੀਂ ਹੈ ਜੀ।
ਹੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤ ਘਟਨਾ ਵਾਪਰੀ ਹੋਵੇ, ਕੋਈ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਜਾਂ ਕੋਈ ਚੋਰੀ ਦੀ ਘਟਨਾ, ਕੋਈ ਅਜਿਹਾ ਵੀ ਕੁਝ ਵਾਪਰਿਆ? ਤੁਹਾਨੂੰ ਲੱਗਦਾ ਹੈ ਕਿ ਜੇਕਰ ਬਾਹਰੋਂ ਲੋਕ ਆ ਕੇ ਰਹਿੰਦੇ ਆ ਤਾਂ ਉਹ ਨਾਰਮਲ ਜੀ ਗੱਲ ਹੈ ਕਿ ਉਸ ਪਿੰਡ ਦੇ ਰੂਲ ਬਹੁਤ ਜ਼ਿਆਦਾ ਘੱਟ ਫੋਲੋ ਕਰਨਗੇ ਜਾਂ ਉਸ ਏਰੀਏ ਦੇ ਰੂਲ ਘੱਟ ਫੋਲੋ ਕਰਨਗੇ?
ਚੋਰੀਆਂ ਹੋਈਆਂ ਜੀ ਇੱਥੇ ਸਾਡੇ ਪਿੰਡ ਬਥੇਰੀਆਂ ਚੋਰੀਆਂ ਹੋਈਆਂ ਜੀ ਪਿੱਛੇ ਜੀ, ਛੇ ਸੱਤ ਚੋਰੀਆਂ ਹੋਈਆਂ ਜੀ ਲਗਾਤਾਰ ਜੀ ਸਿਆਲੇ 'ਚ, ਪਿਛਲੇ ਸਿਆਲੇ 'ਚ ਜੀ ਹੁੰਦੀਆਂ ਚੋਰੀਆਂ।
ਹੂੰ
ਬਾਹਰ ਦੇ ਬੰਦੇ ਜੀ, ਨਾਲੇ ਇੱਧਰ ਦੇ ਬੰਦੇ ਨਹੀਂ ਹੈਗੇ, ਬਾਹਰ ਦੇ ਬੰਦੇ ਆ ਜੀ, ਯੂਪੀ ਜਾਪੀ ਦੇ ਪਤਾ ਨਹੀਂ ਕਿੱਥੇ ਦੇ ਬੰਦੇ ਆ, ਚੋਰੀਆਂ ਕਰਦੇ ਜੀ ਰਾਤ ਨੂੰ ਉਹ।
ਹੂੰ
ਹੋਈਆਂ ਸਾਡੇ ਇੱਥੇ ਲਾਗ ਚਾਚਿਆਂ ਦੇ ਵੀ ਹੋਈ ਆ ਜੀ।
ਹੂੰ ਤੁਹਾਡੇ ਘਰ ਚੋਰੀ ਹੋਈ ਹੈ?
ਹਾਂ
ਕੀ ਚੋਰੀ ਹੋਇਆ?
ਮੇਰੀ ਕੋਠੀ ਬਣ ਰਹੀ ਹੈ ਜੀ, ਫਿਟਿੰਗ ਬਿਜਲੀ ਦੀ ਫਿਟਿੰਗ ਕਰੀ ਵੀ ਜੀ, ਕੁਛ ਬਿਜਲੀ ਦੇ ਰੋਲ ਤਾਰਾਂ ਦੇ ਨੀਚੇ ਰੱਖੇ ਹੋਏ ਸੀਗੇ ਦਸ ਪੰਦਰਾਂ ਰੋਲ ਵੀ ਚੱਕ ਲੈ ਗਏ। ਹਾਲਾਂਕਿ ਜਿਹੜੀ ਫਿਟਿੰਗ ਕਰੀ ਵਿੱਚੋਂ ਤਾਰਾਂ ਵੀ ਖਿੱਚ ਕੇ ਲੈ ਗਏ ਜੀ ਉਹ।
ਫਿਟਿੰਗ ਦੇ ਵਿੱਚੋਂ ਵੀ ਕੱਢ ਕੇ ਲੈ ਗਏ।
ਫਿਟਿੰਗ ਦੇ ਵਿੱਚੋਂ ਵੀ ਕੱਢ ਕੇ ਲੈ ਗਏ ਜੀ।
ਹੂੰ।
ਹਾਂਜੀ,
ਇਹ ਇਹ ਤੁਹਾਨੂੰ ਲੱਗਦਾ ਹੈ ਕਿ ਅ, ਜ਼ਿਆਦਾ ਕਿਰਾਏਦਾਰਾਂ ਦੇ ਰਹਿਣ ਕਰਕੇ ਜਾਂ ਬਾਹਰਲੇ ਲੋਕ ਦਾ, ਜਾਂ ਤੁਹਾਨੂੰ ਲੱਗਦਾ ਕਿ ਬਾਹਰੀ ਲੋਕ ਵੀ ਕੋਈ ਹੋ ਸਕਦਾ?
ਹੋ ਸਕਦਾ ਜੀ ਇਹ ਨਾ ਕਿ ਬਾਹਰੀ ਲੋਕ ਹੈ ਕੋਈ, ਬਈਏ ਬੂਈਏ ਇਹਨਾਂ ਵਿੱਚੋਂ ਹੈ ਜੀ। ਕੋਈ ਪਿੰਡ ਦਾ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜੀ।
ਹੂੰ
ਕੋਈ ਬਾਹਰੀ ਲੋਕ ਹੈ ਜੀ ਇਹ। ਬਾਹਰ ਸਾਰੀ ਰਾਤ ਘੁੰਮਦੇ ਫਿਰਦੇ ਆ ਜੀ ਇੱਥੇ, ਕੋਈ ਪਤਾ ਨਹੀਂ ਲੱਗਦਾ ਹੈ। ਸੜਕ ਤੇ ਤਕਰੀਬਨ ਸਾਰੀ ਰਾਤ ਬਈਏ ਘੁੰਮਦੇ ਫਿਰਦੇ ਆ ਜੀ, ਕੋਈ ਇਹਨਾਂ ਦਾ ਟਾਈਮ ਟੇਬਲ ਨਹੀਂ ਹੈ ਜੀ। ਹਾਂਜੀ।
ਇਹ ਵੀਰ ਪ੍ਰਵਾਸੀ ਪ੍ਰਵਾਸੀ ਹੋ ਬ੍ਰਦਰ ਤੁਸੀਂ? ਇੱਥੇ ਇੱਥੇ ਕਿਰਾਏ ਤੇ ਰਹਿੰਦੇ ਹੋ?
नहीं नहीं, अपने मकान है जी।
ਤੁਹਾਡਾ ਆਪਣਾ ਮਕਾਨ ਹੈ।
जी।
ਕਿੰਨੇ ਕੁ ਸਾਲ ਹੋ ਗਏ ਵੀਰੇ ਰਹਿੰਦੇ?
सोलह साल हो गए जी यहाँ रहते हुए।
ਸੋਲਾਂ ਸਾਲ।
जी।
ਅ, ਕਹਿੰਦੇ ਦਿੱਕਤ ਆ ਰਹੀ ਹੈ ਜਿਹੜੇ ਜਿਹੜੇ ਬਾਹਰੋਂ ਕਿਰਾਏਦਾਰ ਰਹਿੰਦੇ ਨੇ, ਜ਼ਰੂਰੀ ਨਹੀਂ ਕਿ ਉਹ ਪ੍ਰਵਾਸੀ ਹੋਣ, ਹੋਰ ਵੀ ਹੋ ਸਕਦੇ ਨੇ, ਦਿੱਕਤ ਆ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਪਿੰਡ ਦੇ ਵਿੱਚ ਵਾਕਈ ਇਹ ਜਿਹੜੀਆਂ ਸਮੱਸਿਆਵਾਂ ਇੱਥੇ ਬੋਰਡ ਤੇ ਲਿਖੀਆਂ ਹੋਈਆਂ, ਇਹਨਾਂ ਦੇ ਵਿੱਚ ਵਾਕਈ ਸੱਚਾਈ ਹੈ, ਸਾਰਾ ਕੁਝ ਠੀਕ ਹੈ?
हाँ जी, हाँ जी, सच है जी, सही है।
ਸਹੀ ਹੈ।
हाँ जी, कोई भी बंदा का आप नहीं चाहते जी यहाँ सफाई रहे? सब चाहते हैं जी सफाई रहे, साफ़ सुथरा जगह में रहें। सबके चाहे इसके लिए तो सबके लिए भलाई होना चाहिए, इसके लिए तो सही है।
ਹੂੰ
अगर मान लो गंद में कोई भी नहीं रहना चाहते सर, ऐसा तो होना ही चाहिए जी।
ਹੂੰ
साफ़ सफाई सुथरा रहे, साफ़ सफाई रहोगे बीमारी फैलेगा नहीं, अपने बढ़िया से रहो।
ਤੁਹਾਨੂੰ ਲੱਗਦਾ ਹੈ ਕਿ ਅ, ਜਿਹੜੇ ਪ੍ਰਵਾਸੀ ਭਰਾ ਰਹਿੰਦੇ ਨੇ ਉਹਨਾਂ ਦੇ ਵੱਲੋਂ ਜ਼ਿਆਦਾ ਇਸ ਚੀਜ਼ ਨੂੰ ਕੀਤਾ ਜਾਂਦਾ ਹੈ? ਜਿਵੇਂ ਅ, ਦੇਖੋ ਸਿੱਧੀ ਜਿਹੀ ਤਾਂ ਗੱਲ ਹੈ ਕਿ ਅ, ਜਿਹੜੀ ਆਦਤ ਹੈ ਗੁਟਖਾ ਵਗੈਰਾ ਖਾਣ ਦੀ ਜਾਂ ਹੋਰ ਹੈ, ਉਹ ਕਿਸੇ ਪੰਜਾਬੀ ਨੂੰ ਤਾਂ ਹੈ ਨਹੀਂ, ਚਾਹੇ ਉਹ ਕਿਰਾਏਦਾਰ ਬਾਹਰ ਤੋਂ ਇੱਥੇ ਵੀ ਰਹਿੰਦਾ ਹੋਵੇ, ਉਹ ਪ੍ਰਵਾਸੀਆਂ ਨੂੰ ਹੈ। ਔਰ ਉਹ ਕਹਿੰਦੇ ਨੇ ਕਿ ਕਿਤੇ ਵੀ ਥੁੱਕ ਦਿੱਤਾ ਜਾਂਦਾ ਹੈ, ਕਿਤੇ ਵੀ ਉਹ ਚੀਜ਼ਾਂ ਲਿਆ ਕੇ ਸੁੱਟ ਦਿੱਤੀਆਂ ਜਾਂਦੀਆਂ। ਤੁਹਾਨੂੰ ਲੱਗਦਾ ਹੈ ਕਿ ਇਹ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ?
हाँ हाँ, ये बंद होना चाहिए सर। जो थूक दे रास्ता में गुटखा खा के तो बंद होना चाहिए।
ਹੂੰ। ਤੁਸੀਂ ਸਮਝਾ ਸਕਦੇ ਹੋ ਆਪਣੇ ਆਪਣੇ ਭਰਾਵਾਂ ਨੂੰ?
और सर जो हमारे वाले बंदे, हमारे ये तो बंदे तो एक जगह तो है ही नहीं। हम बिहार से यूपी मान लो कई जगह के बंदे रहते हैं, ये तो कोई ज़रूरी नहीं है सारे एक ही जैसे हैं। बंदे तो अलग अलग हैं। अब जो नशे करते हैं, अब कहाँ कहाँ के बंदे हैं। बिहार कौन सा छोटा, पंजाब कौन सा आपका छोटा है जी। एक जगह का मान लो आप झंडपुर से हैं, अब पंजाब छोटी एरिया तो है नहीं जी सारे को आप पंजाब के समझा लोगे। चाहे हमारा बिहार छोटी एरिया तो है नहीं, चलो बिहार के हैं तो भाई इसको आप समझा लोगे, चाहे हम समझा लेंगे, वो तो अपनी अपनी की बात है। तो जैसे जो मोहाली है अपना पूरा पंजाब है, तो ये एक मान लो झंडपुर के तो खाली है ही नहीं, और जगह के भी बंदे रहते हैं। तो अब मान लो जो हर बंदे का किसको किसको समझाओगे, ये भी तो बात है।
ਹੂੰ
हाँ, तो ये जो बोर्ड लगा है इसे सहमत इसलिए है जी, जो भाई उस पर जो पढ़े लिखे हैं जो भी समझेंगे जैसे गलत काम नहीं करना चाहिए, तो इसे गलत काम नहीं करना वही तो ठीक है, वो अच्छा रहेगा।
ਹੂੰ ਠੀਕ ਹੈ।
हाँ जी, हाँ जी।
ਤਾਂ ਅ, ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸਮੱਸਿਆ ਤਾਂ ਹੈ ਕਿ ਕਲਚਰ ਦੀ ਵੀ ਸਮੱਸਿਆ ਆਉਂਦੀ ਹੈ। ਜੇਕਰ ਇਹ ਸੋਲਾਂ ਸਾਲ ਤੋਂ ਰਹਿ ਰਹੇ ਆ, ਤੁਸੀਂ ਇਹਨਾਂ ਦਾ ਪਹਿਰਾਵਾ ਦੇਖੋ ਤੁਸੀਂ ਇੱਕ ਵਾਰ, ਕਿਉਂਕਿ ਲੰਬੇ ਸਮੇਂ ਤੋਂ ਪੰਜਾਬ 'ਚ ਰਹਿ ਰਹੇ ਆ ਤੇ ਇਹਨਾਂ ਦਾ ਪਹਿਰਾਵਾ ਅ, ਉਸ ਢੰਗ ਦਾ ਹੈ, ਜਾਣੀ ਤੁਹਾਨੂੰ ਇਹ ਨਜ਼ਰ ਨਹੀਂ ਆਏਗਾ ਕਿ ਕੁਝ ਕਿਸੇ ਤਰ੍ਹਾਂ ਦਾ ਕੁਝ ਔਕਵਰਡ ਲੱਗ ਰਿਹਾ ਜਾਂ ਕੋਈ ਔਡ ਲੱਗ ਰਿਹਾ ਕੁਝ। ਤਾਂ ਜਿਹੜੇ ਲੋਕ ਉਹ ਕਹਿੰਦੇ ਨੇ ਕਿ ਘੱਟ ਸਮੇਂ ਲਈ ਰਹਿਣ ਆਉਂਦੇ ਆ, ਕਿਸੇ ਨੇ ਮਹੀਨੇ ਵਾਸਤੇ ਮਕਾਨ ਲੈ ਲਿਆ, ਕਿਤੇ ਉਸਾਰੀ ਚੱਲ ਰਹੀ ਹੈ, ਦੋ ਮਹੀਨਿਆਂ ਵਾਸਤੇ ਮਕਾਨ ਲੈ ਲਿਆ, ਤਾਂ ਉਹ ਰੂਲ ਘੱਟ ਫੋਲੋ ਕਰਦੇ ਆ, ਆਪਣੇ ਢੰਗ ਨਾਲ ਰਹਿੰਦੇ ਆ, ਜਿਹਦੇ ਨਾਲ ਪਿੰਡ ਦਾ ਪੂਰੇ ਦਾ ਪੂਰਾ ਡਿਸਿਪਲਨ ਵਿਗੜਦਾ। ਇਕੱਲੇ ਜੰਡਪੁਰ ਪਿੰਡ ਦੀ ਗੱਲ ਨਹੀਂ, ਇਹ ਕਿਸੇ ਵੀ ਏਰੀਏ ਦੇ ਵਿੱਚ ਹੋਵੇ, ਕਿਸੇ ਵੀ ਸੂਬੇ ਦੇ ਵਿੱਚ ਹੋਵੇ, ਡਿਸਿਪਲਨ ਬਣਿਆ ਰਹਿਣਾ ਚਾਹੀਦਾ। ਫਿਲਹਾਲ ਇਹ ਸਾਰਾ ਬੋਰਡ ਜਿਹੜਾ ਹੈ ਇਹ ਪਿੰਡ ਦੇ ਸਾਰੇ ਮੋੜਾਂ ਤੇ ਮੇਨ ਮੇਨ ਥਾਵਾਂ ਤੇ ਲਾ ਦਿੱਤਾ ਗਿਆ, ਔਰ ਕੋਈ ਵੀ ਕਿਰਾਏਦਾਰ ਆਏਗਾ ਤਾਂ ਸਭ ਤੋਂ ਪਹਿਲਾਂ ਉਹ ਇਸ ਨੂੰ ਪੜ੍ਹੇਗਾ, ਫਿਰ ਆ ਕੇ ਜੰਡਪੁਰ ਵਿੱਚ ਰਹਿ ਸਕਦਾ।